ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਨੇ ਸਪੀਡ ਨਾਲ ਕਬੀ ਚੱਕਾ ਲੇ ਕੇ ਸਿੱਧੇ ਸੱਟ ਮਾਰ ਕੇ ਇਸ ਤੋਂ ਲਾਵਾ ਇਹਨਾਂ ਨੇ ਸਭਾਣੇ ਇੱਕ ਕੁਝ ਇਸ ਮੰਨਿਆ ਵੀ ਇਹਨਾਂ ਦੀ ਮਿਰਚਾਂ ਬਾਗ ਦੀ ਇੱਕ ਜਿਹੜੀ ਤੋਂ ਇਹਨਾਂ ਨੇ ਵਾਲੀਆਂ ਦੋ ਜਣੇ ਤੇਜ ਮੈਂ ਸੁੰਸਾਨ ਜਗ੍ਹਾ ਤੇ ਇੱਕ ਪਿਓਰਕ ਟਾਰਗੇਟ ਕਰਦੇ ਸੀ ਜਿਨ੍ਹਾਂ ਨੂੰ ਇਹ ਉਹ ਦੇਖਦੇ ਸੀ ਆਲੇ-ਦੋਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਰੀਆਂ ਜਾਂ ਚੇਨ ਜੋ ਵੀ ਠੱਕਾ ਮਾਰ ਕੇ ਕੋਹ ਕਿ ਜੜਾਉ ਪੱਛੋ ਇਹ ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀ ਜਿੰਨਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਰੀਆਂ ਉਹਨਾਂ ਨੇ ਸਿੱਟਕੇ ਉਹਨਾਂ ਨੂੰ ਕਾफी ਠੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਚਲੇ ਗਏ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਐ ਐਸਐਸਪੀ ਸਾਹਿਬ ਨੇ ਮਾਨਯੋਗ ਨਾਨ ਸਿੰਘ ਸਰ ਨੇ ਬੜੀ ਇੱਕ ਤੈਨੂੰ ਅਹਿਮੀਅਤ ਦਿੰਦੇ ਹੋਏ ਵੀ ਇਹਨੂੰ ਜਲਦੀ ਟਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੰਪੀਨ ਚਾਰਜ ਗਾਇਬੀ ਸ਼ਰਮਾ ਤੇ ਸਾਰੀਆਂ ਨਾਲ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟਰੇਸ ਕੀਤਾ ਜਿਹਦੇ ਚ ਅਸੀਂ ਇੱਕ ਦਵਿੰਦਰ ਸਿੰਘ ਰੁਗੰਜੂ ਨਾਮ ਦਾ ਲੜਕਾ ਜਿਹੜਾ ਤੇ ਜਾਵਾਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਨਾਂ ਦੋਵਾਂ ਨੇ ਰਲ ਕੇ ਜਿਹੜੀਆਂ ਵਾਰਦਾਤ ਕੀਤੀ ਹੈ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ ਉਹ ਜਿਹੜੀਆਂ ਜਿਹੜੀਆਂ ਵਾਲੀਆਂ ਕੋਈਆਂ ਸੀ ਉਹ ਵੀ ਅਸੀਂ ਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਬੁਲਟ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਵਰਤਿਆ ਉਹ ਵੀ ਅਸੀਂ ਰਿਕਵਰ ਕਰ ਲਿਆ ਸਰ ਬੁਲਟ ਵੀ ਵਾਰਦਾਤ ਮੰਨਿਆ ਸੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਨੇ ਇੱਕ ਕੁਝ ਹੋਰ ਸਮਾਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਕੋਈਆਂ ਸੀ ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਕਿ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਫੋਕਸ ਕਰ ਰਹੇ ਹਾਂ ਸਰ ਬੈਕਗ੍ਰਾਉਂਡ ਦੀ ਗੱਲ ਕਰੀਏ ਕਿੰਨੇ ਦੇ ਨਾਮ ਦੇ ਤੇ ਜੋ ਮੁਰਲੀ ਅਨੀਵੈਸਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰ ਦੱਤਾ ਉਹ ਅਸੀਂ ਹੁਣ ਮਾਨਯੋਗ ਅਦਾਲਤ ਸੁਪੀਸ਼ ਕਰਕੇ ਰਿਮਾਂਡ ਲੈ ਕੇ ਜਿਹੜੀ ਪੁਸ਼ਟੀਸ਼ ਕਰਾਂਗੇ ਤੇ ਹੋਰ ਵੀ ਕਲਾਸੇ ਹੋਣ ਦੀ ਜਿਹੜੀ ਉਮੀਦ ਹੈ ਤੇ ਪੱਲੇ ਦੋਹਾਂ ਜੀ ਤੇ ਕੋਈ ਥਾਕੀ ਵੀ ਅਸਰੀ ਇਹ ਜਿਹੜੀਆਂ ਦੋ ਵਾਰ ਦੱਤਾਂ ਤਾਂ ਇਹ ਦੁਬਾਰੇ ਰੜਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰ ਦੱਤਾ ਕਿਸੇ ਹੋਰ ਨਾਲ ਰੜਕੇ ਕੀਤੀਆਂ ਉਹਦੇ ਬਾਰੇ ਅਸੀਂ ਜਿਹੜੀ ਧੰਗਾਈ ਨਾਲ ਅਜੇ ਦੀ ਪੁਸ਼ਟੀਸ਼ ਕਰ ਉਮਰ ਤਸਕੀਰ ਨੂੰ 25 26 ਸਾਲ ਦੇ ਨੇ ਦੋ ਲੜਕੇ ਤੇ ਫਿਰ ਨਹੀਂ ਆ ਗਈ ਇਸੇ ਦੇ ਬੱਚੇ ਨੂੰ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਹਦੇ ਵਿੱਚ ਡੋ ਪਲਸ ਹੋਊਗਾ ਡੋ ਕਸਟ ਪਤਾ ਲੱਗੂਗਾ ਬਾਕੀ ਇਹਨਾਂ ਦੇ ਦੱਸਣ ਮੁਤਾਬਕ ਹੀ ਕਹਿੰਦੇ ਵੀ ਅਸੀਂ ਨਸ਼ਾ ਲੈਨੇ ਆ ਬਾਕੀ ਡੋ ਕਸਟ ਇੱਕ ਜੇ ਰਸ ਕੀਤਾ ਤੇ ਇੱਕ ਦੇ ਨਾਲ ਦਾ ਜਿਹੜਾ ਉਹ ਰਸ ਕਰ ਪਹਿਲਾਂ ਐਨਡੀਪੀਐਸ ਦਾ ਦਰਜਾ ਸਿਵਲ ਲਾਈਨ ਦਾਲੇ ਦਾ ਜਿਹੜਾ ਉਹ ਦਾ ਸਜਾਦਾ ਅਸੀਂ ਇਹਨਾਂ ਦਾ ਬੈਕਗ੍ਰਾਉਂਡ ਦੇ ਇਹਨਾਂ ਦੀ ਮੋਡਸਪੈਂਡ ਜਿਹੜੀ ਸੀ ਤੇ ਹਸਿਆਰ ਨਾਲ ਨਹੀਂ ਸੀ ਕਰਦੇ ਇਹ ਜਿਵੇਂ ਸਵਨਸਾਨ ਜਗ੍ਹਾ ਤੇ ਕੋਈ ਬਿਅਰਗ ਟਾਰਗੇਟ ਕਰਦੇ ਸੀਗੇ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ-ਦੋਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਨ ਜੋ ਵੀ ੱੱਕਾ ਮਾਰ ਕੇ ਕੋਕੀ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਡਸਪੈਂਡ ਠੀਕ ਹਾਂ ਹਰ ਆਹ ਕਿਹੜੇ-ਕਿਹੜੇ ਦੇ ਸਾਰਾ ਇਹਦੇ ਵਿੱਚ ਸਾਡਾ ਜੋ ਪੁਰਾਣੀ ਆਈਪੀਸੀ ਦਾ 379 ਬੀ ਜਿਹੜੀ ਹੈ ਉਹਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ ਉਹ ਅਸੀਂ